ਅੱਜ ਪੰਜਾਬ ਸਰਕਾਰ ਨੇ 10 ਲੱਖ ਵਾਲੀ ਸਿਹਤ ਬੀਮਾ ਸਹੂਲਤ ਨੂੰ ਲਾਂਚ ਕੀਤਾ ਹੈ। ਇਹਦਾ ਨਵਾਂ ਆਗਾਜ਼ ਹੋਇਆ। 3 ਕਰੋੜ ਪੰਜਾਬੀਆਂ ਲਈ 23 ਸਤੰਬਰ ਨੂੰ ਅੱਜ ਇੱਕ ਨਵੀਂ ਸੁਗਾਤ ਦਿੱਤੀ ਜਾ ਰਹੀ ਹੈ, ਇੱਕ ਨਵਾਂ ਫਾਇਦਾ ਦਿੱਤਾ ਜਾ ਰਿਹਾ ਹੈ। ਆਪਣੇ ਆਪ ਦੇ ਵਿੱਚ ਵਿਲੱਖਣ ਹੈ। ਸਾਡੇ ਗੁਰੂਆਂ ਨੇ ਸਿਧਾਂਤ ਦਿੱਤਾ, ਸਰਬੱਤ ਦੇ ਭਲੇ ਦਾ ਸਿਧਾਂਤ ਹੈ, ਤੇ ਪੰਜਾਬ ਸਰਕਾਰ ਉੱਤੇ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਮ ਲੋਕਾਂ ਨੂੰ ਇਸ ਸਕੀਮ ਦਾ ਵੱਡਾ ਚੋਖਾ ਫਾਇਦਾ ਮਿਲਣ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੀਐਮ ਸਾਹਿਬ, ਇੱਕ ਮੁੱਖ ਮੰਤਰੀ ਸਿਹਤ ਕਾਰਡ ਉਹ ਜਾਰੀ ਕਰਨ ਲੱਗੇ ਆ। ਇਹ ਕੈਸ਼ਲੈਸ ਸਿਹਤ ਸਹੂਲਤ ਹੋਊਗੀ, ਕੈਸ਼ਲੈਸ, ਕੈਸ਼ ਨਹੀਂ ਦੇਣਾ ਪਊਗਾ, ਕਾਰਡ ਚੱਲੂਗਾ। ਸਭ ਤੋਂ ਪਹਿਲਾਂ ਤਾਂ ਅੱਜ ਮੁੱਖ ਮੰਤਰੀ ਸਾਹਿਬ ਬਰਨਾਲੇ ਤੇ ਤਰਨਤਾਰਨ ਦੇ ਵਿੱਚ ਪਾਇਲਟ ਪ੍ਰੋਜੈਕਟ ਦਾ ਉਦਘਾਟਨ ਕਰਨ ਜਾ ਰਹੇ ਆ। ਫਿਰ ਦੂਜੇ ਜ਼ਿਲ੍ਹਿਆਂ ਤੱਕ, ਹਰੇਕ ਸ਼ਹਿਰ ਤੱਕ, ਹਰੇਕ ਘਰ ਤੱਕ ਇਸ ਸਕੀਮ ਨੂੰ ਫੈਲਾ ਦਿੱਤਾ ਜਾਊਗਾ, ਲੈ ਕੇ ਜਾਇਆ ਜਾਊਗਾ। ਮੈਂ ਜਿਵੇਂ ਪਹਿਲਾਂ ਵੀ ਦੱਸਿਆ, ਆਪਣੇ ਆਪ 'ਚ ਵਿਲੱਖਣ ਸਕੀਮ ਹੈ, ਬਹੁਤ ਵੱਖਰੀ ਸਕੀਮ ਹੈ, ਪੂਰੇ ਭਾਰਤ ਵਿੱਚ ਪਹਿਲੀ ਸਕੀਮ ਹੈ। ਪੰਜਾਬ ਹੁਣ ਭਾਰਤ ਦੀ ਪਹਿਲੀ ਸਟੇਟ ਬਣਿਆ ਜਿਹਨੇ ਇਹ ਸਹੂਲਤ ਲਾਗੂ ਕੀਤੀ ਆ। ਕਰੀਬ 2000 ਦੇ ਕਰੀਬ ਸਿਹਤ ਸੇਵਾਵਾਂ ਇਹਦੇ ਵਿੱਚ ਦਿੱਤੀਆਂ ਜਾਣਗੀਆਂ, 2000 ਦੇ ਕਰੀਬ ਸਿਹਤ ਸੇਵਾਵਾਂ। ਤੇ ਮੈਂ ਇਹ ਗੱਲ ਕਹਿੰਦਾ ਹੁੰਨਾ ਤੇ ਮੰਨਦਾ ਹੁੰਨਾ ਕਿ ਬਿਮਾਰੀ ਕਦੋਂ ਵੀ ਕਿਸੇ ਨੂੰ ਵੀ ਆ ਸਕਦੀ ਹੈ, ਗਰੀਬ ਨੂੰ ਵੀ ਆਉਂਦੀ ਹੈ ਤੇ ਅਮੀਰ ਨੂੰ ਵੀ ਆਉਂਦੀ ਹੈ। ਫਰਕ ਕਿੱਥੇ ਰਹਿ ਜਾਂਦਾ ਹੈ? ਅਮੀਰ ਇਲਾਜ ਕਰਵਾ ਜਾਂਦਾ ਚੰਗੇ ਚੰਗੇ ਹਸਪਤਾਲਾਂ ਦੇ ਵਿੱਚ, ਚੰਗੇ ਪੈਸੇ ਲਾ ਜਾਂਦਾ। ਜਿਹੜਾ ਗਰੀਬ ਹੈ, ਉਹਦੇ ਕੋਲੇ ਟੈਸਟ ਕਰਾਉਣ ਨੂੰ ਵੀ ਪੈਸੇ ਨਹੀਂ ਹੁੰਦੇ, ਵੀ ਬਿਮਾਰੀ ਕਿਹੜੀ ਹੈ ਇਹ ਪਤਾ ਲਾਉਣ ਨੂੰ ਵੀ ਨਹੀਂ ਪੈਸੇ ਹੁੰਦੇ, ਤੇ ਉਹ ਵਿਚਾਰਾ ਉੱਥੇ ਪਿਆ ਰਹਿੰਦਾ, ਬੈੱਡ ਤੇ ਪਿਆ, ਮਾੜੀ ਮੋਟੀ ਦਵਾਈ ਖਾ ਕੇ ਉੱਥੇ ਹੀ ਮਰ ਜਾਂਦਾ ਹੈ। ਬਹੁਤ ਜ਼ਿਆਦਾ ਗਰੀਬ ਲੋਕ ਆਪਣੀਆਂ ਜਾਨਾਂ ਤੋਂ ਹੱਥ ਧੋ ਬੈਠਦੇ ਆ, ਇਹਦੀ ਮਾਰ ਚ ਆ ਜਾਂਦੇ ਆ। ਹੁਣ ਪੰਜਾਬ ਸਰਕਾਰ ਇੱਕ ਨਵੀਂ ਪਹਿਲ ਕਰਨ ਜਾ ਰਹੀ ਹੈ। ਦੇਖੋ, 10 ਲੱਖ ਦਾ ਜਿਹੜਾ ਬੀਮਾ ਉਹ ਪੰਜਾਬ ਦੇ ਹਰ ਨਾਗਰਿਕ ਨੂੰ ਦਿੱਤਾ ਜਾਣਾ, ਸਿਹਤ ਬੀਮਾ, ਹਰ ਪਰਿਵਾਰ ਉਹਦੇ ਵਿੱਚ ਕਵਰ ਹੋਣਾ, ਹਰ ਪਰਿਵਾਰ ਦਾ ਕੋਈ ਵੀ ਮੈਂਬਰ ਉਹ 10 ਲੱਖ ਦੇ ਵਿੱਚ ਇਲਾਜ ਕਰਵਾ ਸਕਦਾ। ਸਰਕਾਰੀ ਹਸਪਤਾਲ ਸਾਰੇ ਕਵਰ ਕਰਨੇ ਆ, ਪ੍ਰਾਈਵੇਟ ਹਸਪਤਾਲ ਪੈਨਲਾਈਜ਼ ਕਰਨੇ ਆ। ਬਹੁਤ ਸਾਰੇ ਹਸਪਤਾਲ ਪੈਨਲਾਈਜ਼ ਕੀਤੇ ਜਾਣਗੇ ਤੇ ਉਹਨਾਂ ਵਿੱਚ ਆਪਣੇ ਪੰਜਾਬ ਦੇ ਲੋਕ, ਆਧਾਰ ਕਾਰਡ ਹੋਣਾ ਚਾਹੀਦਾ, ਉੱਥੇ ਇਲਾਜ ਕਰਾ ਸਕਦੇ ਆ। ਮੈਂ ਸਮਝਦਾ ਕਿ ਇੱਕ ਬਹੁਤ ਕ੍ਰਾਂਤੀਕਾਰੀ ਕਦਮ ਸਾਬਤ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਗਰੀਬ ਤੇ ਮਿਡਲ ਕਲਾਸ ਦੇ ਲੋਕ ਇਸ ਸਕੀਮ ਦਾ ਪੂਰਾ ਫਾਇਦਾ ਉਠਾ ਸਕਣਗੇ। ਪੰਜਾਬ ਸਰਕਾਰ ਬਹੁਤ ਵਧੀਆ ਫੈਸਲੇ ਲੈ ਚੁੱਕੀ ਹੈ। ਜਿਵੇਂ ਪਹਿਲਾਂ ਮੁਹੱਲਾ ਕਲੀਨਿਕ ਬਣਾਏ ਗਏ ਆ। ਮੁਹੱਲਾ ਕਲੀਨਿਕ ਦੇ ਵਿੱਚ ਪੰਜਾਬ ਦਾ ਇੱਕ ਵੱਡਾ ਤਬਕਾ ਉੱਥੇ ਇਲਾਜ ਕਰਾਉਣ ਜਾਂਦਾ, ਬਹੁਤ ਵੱਡੀ ਤਾਦਾਦ ਵਿੱਚ। ਉੱਥੇ ਵੀ ਟੈਸਟ ਫ੍ਰੀ ਹੈ, ਉੱਥੇ ਵੀ ਦਵਾਈ ਫ੍ਰੀ ਹੈ, ਬਹੁਤ ਲੋਕਾਂ ਨੂੰ ਫਾਇਦਾ ਮਿਲਦਾ। ਫਿਰ ਰਿਪੋਰਟ ਵੀ ਲਈ ਜਾਂਦੀ ਹੈ ਲੋਕਾਂ ਤੋਂ ਵੀ ਤੁਹਾਡਾ ਇਲਾਜ ਕਿਵੇਂ ਦਾ ਹੋ ਰਿਹਾ, ਕਿਤੇ ਬਾਹਰੋਂ ਦਵਾਈ ਤਾਂ ਨਹੀਂ ਡਾਕਟਰ ਲਿਖ ਕੇ ਦੇ ਰਿਹਾ, ਉਹ ਸਾਰਾ ਬੈਕਅਪ ਵੀ ਲੋਕਾਂ ਦਾ ਕੀਤਾ ਜਾਂਦਾ ਹੈ।
ਹੁਣ ਜਿਹੜੀ ਇਹ 10 ਲੱਖ ਵਾਲੀ ਬੀਮਾ ਸਕੀਮ ਆਈ ਹੈ, ਇਹਨੂੰ ਪੰਜਾਬ ਸਰਕਾਰ ਨੇ ਅੱਜ ਤੋਂ ਲਾਗੂ ਕੀਤਾ। ਇਹਦਾ ਸਿੱਧਾ ਮਕਸਦ ਲੋਕਾਂ ਨੂੰ ਵੱਡੀਆਂ ਬਿਮਾਰੀਆਂ ਤੋਂ ਬਚਾਉਣਾ। ਦੇਖੋ, ਮੁਹੱਲਾ ਕਲੀਨਿਕ ਦੇ ਵਿੱਚ ਛੋਟੀਆਂ ਬਿਮਾਰੀਆਂ ਦਾ ਇਲਾਜ ਹੋ ਜਾਂਦਾ ਹੈ, ਪਰ ਜਿਹੜੀਆਂ ਵੱਡੀਆਂ ਬਿਮਾਰੀਆਂ ਨਾ, ਉਹ ਬੀਮਾ ਦੇ ਰਾਹੀਂ ਹੀ ਕਵਰ ਕੀਤੀਆਂ ਜਾ ਸਕਦੀਆਂ। ਸੋ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕੋਸ਼ਿਸ਼ ਹੈ ਸਰਕਾਰ ਦੀ। ਸਰਕਾਰੀ ਹਸਪਤਾਲਾਂ ਦੀ ਜਿਹੜੀ ਦਿਸ਼ਾ ਸੀਗੀ, ਉਹਨੂੰ ਸੁਧਾਰਨ ਲਈ ਪੰਜਾਬ ਸਰਕਾਰ ਨੇ ਬਹੁਤ ਵੱਡੇ ਉਪਰਾਲੇ ਕੀਤੇ ਹੈ। ਪਰ ਇਹ ਜਿਹੜਾ ਉਪਰਾਲਾ ਆਪਣੇ ਆਪ 'ਚ ਵਿਲੱਖਣ ਹੈ, ਕਿਉਂਕਿ ਸਰਕਾਰੀ ਹਸਪਤਾਲ ਨੂੰ ਇੱਕ ਹੱਦ ਤੱਕ ਹੀ ਸੁਧਾਰਿਆ ਜਾ ਸਕਦਾ, ਉਸ ਤੋਂ ਜ਼ਿਆਦਾ ਸੁਧਾਰਿਆ ਨਹੀਂ ਜਾ ਸਕਦਾ। ਹੁਣ ਜਿਹੜਾ ਇਹ ਬੀਮਾ, ਉਹਦੇ ਵਿੱਚ ਪ੍ਰਾਈਵੇਟ ਹਸਪਤਾਲ ਵੀ ਕਵਰ ਕੀਤੇ ਗਏ ਆ, ਉਹਦੇ ਨਾਲ ਹਰੇਕ ਬੰਦਾ ਉਹਨੂੰ ਵਧੀਆ ਇਲਾਜ ਮਿਲ ਜੂਗਾ, ਕੁਆਲਿਟੀ ਦਾ ਇਲਾਜ ਮਿਲੂਗਾ, ਯਾਨੀ ਕਿ ਸਰਬੱਤ ਦੇ ਭਲੇ ਦਾ ਸਿਧਾਂਤ ਆ, ਉਹ ਪ੍ਰੋਪਰਲੀ ਲਾਗੂ ਹੋ ਜੂਗਾ। ਬਿਲਕੁਲ ਸਿੰਪਲ ਇਹਦਾ ਰਜਿਸਟ੍ਰੇਸ਼ਨ ਪ੍ਰੋਸੈਸ ਹੈ। ਆਧਾਰ ਕਾਰਡ ਤੋਂ, ਵੋਟਰ ਕਾਰਡ ਤੋਂ ਕੋਈ ਵੀ ਬੰਦਾ ਰਜਿਸਟ੍ਰੇਸ਼ਨ ਕਰਵਾ ਸਕਦਾ ਹੈ। ਆਪਣੇ ਮੋਬਾਈਲ ਤੋਂ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਹੈ। ਇਸ ਤੋਂ ਸਿਵਾਏ ਜਿਹੜੇ ਆਪਣੇ ਸੁਵਿਧਾ ਸੈਂਟਰ ਹੈ, ਕਾਮਨ ਸਰਵਿਸ ਸੈਂਟਰ ਜਿਹੜੇ ਹੈਗੇ ਆ, CCS, ਉਹਨਾਂ ਦੇ ਵਿੱਚ ਵੀ ਇਹ ਸੁਵਿਧਾ ਹੈਗੀ ਹੈ, ਉੱਥੇ ਵੀ ਰਜਿਸਟ੍ਰੇਸ਼ਨ ਕਰਵਾ ਸਕਦੇ ਆ, ਕੋਈ ਵੀ ਬੰਦਾ ਕਰਵਾ ਸਕਦਾ। ਪੰਜਾਬ ਸਰਕਾਰ ਜਿਹੜੀਆਂ ਪਹਿਲਾਂ ਸਹੂਲਤਾਂ ਦੇ ਚੁੱਕੀ ਹੈ, ਜਿਵੇਂ ਬੱਸ ਸੇਵਾ, ਬਿਜਲੀ ਫ੍ਰੀ, ਐਜੂਕੇਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਆ। ਹੁਣ ਹੈਲਥ ਦੇ ਵਿੱਚ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਵਧੀਆ ਕੰਮ ਕੀਤੇ ਜਾਣ, ਲੋਕਾਂ ਤੱਕ, ਜ਼ਮੀਨ ਤੱਕ ਇਹ ਸਹੂਲਤ ਪਹੁੰਚਾਈ ਜਾਵੇ। ਭਾਰਤ ਵਿਸ਼ਵ ਗੁਰੂ ਤਾਂ ਹੀ ਬਣ ਸਕਦਾ ਹੈ ਜੇ ਬੇਸਿਕ ਚੀਜ਼ਾਂ ਜਿਹੜੀਆਂ ਫ੍ਰੀ ਇਲਾਜ, ਫ੍ਰੀ ਸਿੱਖਿਆ ਤੇ ਗਲੀਆਂ ਨਾਲੀਆਂ ਚੋਂ ਲੋਕਾਂ ਨੂੰ ਕੱਢਿਆ ਜਾਊਗਾ, ਫੇਰ ਹੀ ਭਾਰਤ ਤਾਂਹ ਵਾਲੇ ਪਾਸੇ ਸੋਚ ਸਕਦਾ। ਜੇ ਅਸੀਂ ਹਰ ਸਮੇਂ ਧਿਆਨ ਹੀ ਇਲਾਜ ਵੱਲ ਜਾਂ ਸਿੱਖਿਆ ਵੱਲ ਜਾਂ ਗਲੀਆਂ ਨਾਲੀਆਂ ਵੱਲ ਦਵਾਈ ਰੱਖਿਆ, ਤਾਂ ਭਾਰਤ ਵਿਸ਼ਵ ਗੁਰੂ ਕਦੇ ਨਹੀਂ ਬਣ ਸਕਦਾ। ਲੋਕਾਂ ਨੂੰ ਇਹਨਾਂ ਚੀਜ਼ਾਂ ਚੋਂ ਕੱਢਣਾ ਪਊਗਾ, ਲੋਕਾਂ ਦਾ ਜਿਹੜਾ ਦਿਮਾਗ ਹੈ ਉੱਚੇ ਪਾਸੇ ਲਾਉਣਾ ਪਊਗਾ, ਫੇਰ ਹੀ ਭਾਰਤ ਵਿਸ਼ਵ ਦੇ ਵਿੱਚ ਤਰੱਕੀ ਕਰ ਸਕਦਾ ਹੈ, ਇੰਪਰੂਵ ਹੋ ਸਕਦਾ ਹੈ। ਤੇ ਪੰਜਾਬ ਸਰਕਾਰ ਦਾ ਅੱਜ ਦਾ ਕਦਮ ਬਹੁਤ ਹੀ ਵਧਾਈ ਪਾਤਰ ਹੈ। ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਤਰਾਸਦ ਸੀਗੇ। ਭਾਰਤ ਸਰਕਾਰ ਨੇ ਬੇਸ਼ੱਕ ਸਹੂਲਤ ਦਿੱਤੀ ਸੀ, ਪਰ ਉਹ ਘੱਟ ਸੀ। ਪੰਜਾਬ ਸਰਕਾਰ ਨੇ ਇਸ ਸਹੂਲਤ ਨੂੰ ਹਰੇਕ ਤੱਕ ਪਹੁੰਚਾਇਆ। ਇੱਕ ਹੋਰ ਵਧੀਆ ਗੱਲ ਦੇਖੋ ਇਹ 'ਚ ਕੀ ਹੈ ਵੀ ਜੇ ਤਾਂ ਆਪਾਂ ਟਾਰਗੇਟ ਕਰਕੇ ਕਿਸੇ ਨੂੰ ਸਹੂਲਤ ਦਿੰਦੇ ਆ, ਉਦੋਂ ਸਿਫਾਰਸ਼ਾਂ ਆ ਜਾਂਦੀਆਂ ਵੀ ਮੇਰਾ ਕਾਰਡ ਬਣਾ ਦਿਓ, ਮੇਰਾ ਬਣਾ ਦਿਓ। ਕਈ ਜਿਹੜੇ ਹੁੰਦੇ ਲੋਕ ਉਹ ਰਹਿ ਜਾਂਦੇ ਆ, ਜਿਹੜੇ ਯੋਗ ਲੋਕ ਵੀ ਰਹਿ ਜਾਂਦੇ ਆ। ਪਰ ਜਦੋਂ ਹੁਣ ਪੰਜਾਬ ਸਰਕਾਰ ਨੇ ਬਿਜਲੀ ਵਾਂਗੂ ਵੀ 300 ਯੂਨਿਟ ਹਰੇਕ ਨੂੰ ਫ੍ਰੀ ਹੈ ਨਾ, ਉਸ ਹਿਸਾਬ ਦੇ ਨਾਲ ਹੁਣ ਹਰੇਕ ਨੂੰ ਕਾਰਡ ਕਰਤਾ ਹੈ, ਕੋਈ ਗਰੀਬ ਕੋਈ ਅਮੀਰ, ਇਹਦੇ ਵਿੱਚ ਨਾ ਕਰਪਸ਼ਨ ਦੇ ਚਾਂਸ ਜ਼ੀਰੋ ਹੋ ਜਾਂਦੇ ਆ। ਉਹ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਕਦਮ ਹੈ, ਕਰਪਸ਼ਨ ਨੂੰ ਜ਼ੀਰੋ ਕਰਨਾ, ਲੋਕਾਂ ਨੂੰ ਸਹੂਲਤ ਵੀ ਦੇਣੀ। ਬਾਕੀ ਬਹੁਤ ਬਹੁਤ ਧੰਨਵਾਦ।